ਜਦੋਂ ਆਪਦੇ ਵੱਲ ਆ ਗਿਆ ਤਾਂ ਉਹ ਐ ਸਾਫ ਸੁਥਰਾ ਹੈ ਕਿ ਜਿਵੇਂ ਉਹ ਤੁਸੀਂ ਗੱਲ ਕਰਕੇ ਜਿਹੜੇ ਸਰਫ ਨਾਲ ਧੋ ਕੇ ਲਿਆਂਦਾ।
ਹੂੰ
ਤੇ ਇਹਨਾਂ ਨੇ ਪਿਛਲੇ ਬਾਈ ਇਲੈਕਸ਼ਨਾਂ 'ਚ ਵੀ ਐਵੇਂ ਕੀਤਾ, ਆਪਦੇ ਇਹਨਾਂ ਦੇ ਵਰਕਰ ਉਵੇਂ ਰਹਿ ਜਾਂਦੇ ਆ।
ਹੂੰ ਹੂੰ
ਉਹ ਇੱਕ ਮੁੰਡਾ ਸੀ ਜਿਹੜਾ ਇਹਨਾਂ ਨੇ ਵੈਸੇ ਤਾਂ ਜ਼ਿਆਦਾ ਜਾਣੇ ਸੀ, ਜਦੋਂ ਇਹਨਾਂ ਦੇ ਆਪਦੇ ਜਿਹੜੇ ਖਾਸ ਵਰਕਰ ਉਹਨਾਂ ਨੇ ਅਰਦਾਸ ਵੀ ਕੀਤੀ ਸੀ ਖੜ੍ਹ ਕੇ ਕਿ ਜੇ ਪਾਸਿਓਂ ਲਿਆਉਣਗੇ ਤੇ ਅਸੀਂ ਵਿਰੋਧ ਕਰਾਂਗੇ, ਪਰ ਉਹਨਾਂ ਨੂੰ ਇਹਨਾਂ ਨੇ ਕਿਸੇ ਨੂੰ ਚੇਅਰਮੈਨੀ ਦਾ ਲਾਲਚ ਦੇ ਦਿੱਤਾ, ਕਿਸੇ ਨੂੰ ਉਹ ਲਾਲਚਾਂ 'ਚ ਵੇਚ ਗਏ।
ਹੂੰ ਹਾਂ
ਆਪਾਂ ਇੱਕ ਮਹੀਨੇ ਦੇ ਵਿੱਚ ਹੁਣ ਜਿਹੜਾ ਪ੍ਰਚਾਰ ਕੀਤਾ, ਕੋਈ ਜ਼ਿਆਦਾ ਲੰਮਾ ਸਮਾਂ ਪ੍ਰਚਾਰ ਨਹੀਂ ਕੀਤਾ।
ਭਾਈ ਸਾਹਿਬ। ਹੂੰ
ਕਮੀ ਇਹ ਵੀ ਕਹਿ ਸਕਦੇ ਜੇ ਆਪਾਂ ਲੰਮਾ ਸਮਾਂ ਪਰ ਪਹਿਲਾਂ ਪ੍ਰਪੇਅਰ ਹੁੰਦੇ, ਲੋਕਾਂ ਦੇ ਵਿੱਚ ਵਿਚਰਦੇ ਤੇ ਥੋੜ੍ਹਾ ਵੱਧ ਹੋ ਸਕਦਾ ਆਪਾਂ ਜਿੱਤਦੇ।
ਹੂੰ ਠੀਕ ਹੈ।
ਜਿਹੜਾ ਉਹਨਾਂ ਸ਼ੁਰੂ ਤੋਂ ਹੀ ਉਹਨਾਂ ਦਾ ਤਾਂ ਇੱਕ ਢੰਗ ਹੀ ਆ ਨਾ, ਤਰੀਕਾ ਇਹਨਾਂ ਨੇ ਸਰਕਾਰ ਨੇ ਬਣਾ ਲਿਆ ਹੋਇਆ। ਉਹਨਾਂ ਜਦੋਂ ਸ਼ਰੇਆਮ ਬਿਆਨ ਵੀ ਸ਼ਰੇਆਮ ਦਿੱਤਾ ਤੇ ਸ਼ਰੇਆਮ ਮੀਡੀਆ 'ਚ ਵੀ ਬੋਲਦੇ ਆ।
ਹੂੰ
ਇਹ ਆ ਕਿ ਲੋਕਾਂ ਨੂੰ ਚਲੋ ਇਹ ਆ ਕਿ ਸਰਕਾਰ ਆ, ਸਾਲ ਇੱਕ ਹੈਗੀ ਆ ਤੇ ਅਸੀਂ ਕੰਮ ਲੈ ਲਈਏ, ਕੰਮਾਂ ਨਾਲ ਵੀ, ਪਰ ਇਹਦਾ ਇਹ ਮਤਲਬ ਨਾ ਸਮਝੀਏ ਕਿ ਲੋਕ ਜਿਹੜੇ ਆ ਇਹਨਾਂ ਨੂੰ ਸਤਾਈ 'ਚ ਫਿਰ ਜਿਤਾ ਦੇਣਗੇ।
ਹੂੰ ਠੀਕ ਹੈ।
ਚਿੱਟੇ ਦਾ ਕਿੰਨਾ ਕਾਰੋਬਾਰ ਉੱਥੇ ਚੱਲਦਾ ਰਿਹਾ ਤੇ ਸਾਰੇ ਤਰਨਤਾਰਨ ਵਾਲੇ ਆਪ ਜਾਣੀ ਜਾਣ, ਚਾਹੇ ਇਹਨਾਂ ਨੂੰ ਵੋਟ ਪਾਉਂਦੇ ਆ ਚਾਹੇ ਨਹੀਂ, ਸਾਰਿਆਂ ਨੂੰ ਪਤਾ ਉਹਨਾਂ ਨੇ ਉੱਥੇ ਉਹਨੇ ਕਿੰਨਾ ਬੇੜਾ ਗਰਕ ਨੌਜਵਾਨੀ ਦਾ ਕੀਤਾ ਉਸ ਬੰਦੇ ਨੇ।
ਹੂੰ ਹੂੰ ਹੂੰ
ਇਹ ਕਿਸੇ ਤੋਂ ਲੁਕੋ ਨਹੀਂ ਹੈਗਾ।
ਠੀਕ ਹੈ ਜੀ।
ਜਿਹੜਾ ਡਰ ਆ ਨਾ ਭਾਈ ਅੰਮ੍ਰਿਤਪਾਲ ਸਿੰਘ ਤੋਂ, ਉਹ ਸਾਰਿਆਂ ਨੂੰ ਸਤਾ ਰਿਹਾ।
ਹੂੰ
ਤੇ ਉਹਨਾਂ ਨੇ ਰਲ ਮਿਲ ਕੇ ਜਿਹੜਾ ਉਹਨਾਂ ਦਾ ਇੱਕੋ ਸੀਗਾ ਕਿ ਭਾਈ ਮਨਦੀਪ ਸਿੰਘ ਨੂੰ ਹਰਾਉਣਾ ਕਿਸੇ ਵੀ ਤਰੀਕੇ ਨਾਲ, ਸ਼ਾਮ ਦਾਮ ਡੰਡ ਭੇੜ ਸਭ।
ਠੀਕ ਹੈ, ਠੀਕ ਹੈ ਜੀ। ਹੂੰ ਬਿਲਕੁਲ।
ਤੇ ਉਹ ਇਹਨਾਂ ਵਰਤੇ ਵੀ ਗਏ ਆ, ਆਪਣੇ ਸਿੰਘਾਂ ਤੇ ਵੀ ਪਰਚੇ ਵੀ ਪਾਏ ਆ, ਝੂਠੇ ਪਰਚੇ, ਗੱਡੀਆਂ ਨੂੰ ਅੱਗਾਂ ਵੀ ਲਾਈਆਂ ਆਪਣਿਆਂ ਨੂੰ, ਸਿੰਘਾਂ ਦੇ ਜਾਂਦਿਆਂ ਨੂੰ ਰਾਤ ਨੂੰ।
ਹੂੰ ਹੂੰ ਠੀਕ ਹੈ।
ਉਹਨਾਂ ਨੇ ਆਪਦਾ ਪੂਰਾ ਜ਼ੋਰ ਲਾਇਆ ਸੀ ਕਿਸੇ ਤਰੀਕੇ ਕਿਤੇ ਇਹਨਾਂ ਨੂੰ ਹਰਾਉਣ ਦਾ।
ਹੂੰ ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਬਾਈ ਇਲੈਕਸ਼ਨ ਤਰਨਤਾਰਨ ਦੇ ਅੱਜ ਹੋ ਕੇ ਹਟੇ ਆ ਤਾਂ ਰਿਜ਼ਲਟ ਵੀ ਅਨਾਉਂਸ ਹੋ ਗਏ ਆ, ਨਤੀਜੇ ਆ ਗਏ ਆ। ਜੇਕਰ ਗੱਲ ਕਰਦੇ ਆ ਇਹਨਾਂ ਚੋਣਾਂ ਦੀ, ਬਾਈ ਇਲੈਕਸ਼ਨ ਜਿਹੜੇ ਤਰਨਤਾਰਨ ਸਾਹਿਬ ਦੇ ਵਿੱਚ ਹੋਏ ਆ, ਗਿਆਰਾਂ ਤਰੀਕ ਨੂੰ ਵੋਟਾਂ ਪਈਆਂ ਤੇ ਚੌਦਾਂ ਤਰੀਕ ਨੂੰ ਅੱਜ ਰਿਜ਼ਲਟ ਆਏ ਆ। ਇਹਦੇ ਵਿੱਚ ਵੱਡੇ ਫੇਰਬਦਲ ਹੋਏ ਆ, ਜਿੱਥੇ ਕਹਿ ਸਕਦੇ ਭਾਈ ਮਨਦੀਪ ਸਿੰਘ ਜਿਹੜੇ ਸੰਦੀਪ ਸਿੰਘ ਸਨੀ ਬਾਈ ਜੀ ਦੇ ਭਰਾਤਾ ਸਨ, ਉਹ ਜਿੱਤਦੇ ਨਜ਼ਰ ਆ ਰਹੇ ਸੀ, ਸਾਰੇ ਪੰਜਾਬ ਦੇ ਵਿੱਚ ਚਰਚਾ ਸੀਗੀ। ਲੇਕਿਨ ਅੱਜ ਰਿਜ਼ਲਟ ਆਇਆ ਜਦੋਂ ਤਾਂ ਉਸ ਦੇ ਵਿੱਚ ਜਿਹੜਾ ਤੀਜੇ ਨੰਬਰ ਤੇ ਆਏ ਆ। ਤਾਂ ਪਹਿਲੇ ਨੰਬਰ ਤੇ ਜੇਕਰ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਤੋਂ ਹਰਮੀਤ ਸਿੰਘ ਸੰਧੂ ਜਿਹੜੇ ਚੌਥੀ ਵਾਰ ਐਮ ਐਲ ਏ ਬਣੇ ਆ ਆਮ ਆਦਮੀ ਪਾਰਟੀ ਵੱਲੋਂ, ਬੇਸ਼ੱਕ ਦੀ ਉਹਨਾਂ ਦਾ ਪਿਛੋਕੜ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਸੀਗੀ। ਤਾਂ ਇਸ ਤੋਂ ਅੱਗੇ ਬੀਬੀ ਸੁਖਵਿੰਦਰ ਕੌਰ ਜਿਹੜੇ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਤੋਂ ਮੌਜੂਦਾ ਜਿਹੜੇ ਹੈਗੇ ਉਹ ਮੈਂਬਰ ਸਨ, ਜਿਹੜੇ ਜਿਨ੍ਹਾਂ ਦੇ ਤੀਹ ਹਜ਼ਾਰ ਪੰਜ ਸੌ ਅਠਵੰਜਾ ਜਿਹਨਾਂ ਨੂੰ ਵੋਟਾਂ ਪਈਆਂ। ਤਾਂ ਮਨਦੀਪ ਸਿੰਘ ਅਕਾਲੀ ਦਲ ਵਾਰਸ ਪੰਜਾਬ ਤੋਂ ਜਿਨ੍ਹਾਂ ਨੂੰ ਵੋਟਾਂ ਪਈਆਂ ਨੇ ਉੱਨੀ ਹਜ਼ਾਰ ਛੇ ਸੌ ਵੀਹ ਵੋਟਾਂ ਪਈਆਂ। ਤਾਂ ਇਸ ਤੋਂ ਅੱਗੇ ਜੇਕਰ ਗੱਲ ਕਰਦੇ ਹਾਂ ਆਪਾਂ ਕਰਮਵੀਰ ਸਿੰਘ ਬੁਰਜ ਜਿਹੜੇ ਕਿ ਕਾਂਗਰਸ ਵੱਲੋਂ ਸਨ, ਉਹਨਾਂ ਨੂੰ ਪੰਦਰਾਂ ਹਜ਼ਾਰ ਅਠੱਤਰ ਵੋਟਾਂ। ਤਾਂ ਹਰਜੀਤ ਸਿੰਘ ਸੰਧੂ ਜਿਹੜੇ ਬੀਜੇਪੀ ਵੱਲੋਂ ਖੜ੍ਹੇ ਸਨ, ਉਹਨਾਂ ਨੂੰ ਵੋਟਾਂ ਪਈਆਂ ਨੇ ਛੇ ਹਜ਼ਾਰ ਉਨਤਾਲੀ ਦੇ ਨੇੜੇ ਤੇੜੇ ਵੋਟਾਂ ਪਈਆਂ ਹੈਗੀਆਂ। ਤਾਂ ਇਹਦੇ ਵਿੱਚ ਵੱਡੇ ਫੇਰਬਦਲ ਹੋਏ ਆ, ਜਿੱਥੇ ਵੱਡੀਆਂ ਰਵਾਇਤੀ ਪਾਰਟੀਆਂ ਕਹਿ ਸਕਦੇ ਹਾਂ ਚੌਥੇ ਨੰਬਰ 'ਤੇ, ਪੰਜਵੇਂ ਨੰਬਰ 'ਤੇ, ਉੱਥੇ ਜਿਹੜੇ ਆਪਣੇ ਪੰਥਕ ਉਮੀਦਵਾਰ ਸਨ ਮਨਦੀਪ ਸਿੰਘ ਸੰਨੀ ਬਾਈ ਜੀ, ਉਹ ਤੀਸਰੇ ਨੰਬਰ 'ਤੇ ਰਹੇ ਆ। ਤਾਂ ਇਸ ਸਾਰੀ ਗੱਲਬਾਤ ਨੂੰ ਆਪਾਂ ਲੈ ਕੇ ਅੱਜ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ I T cell Punjab ਤੋਂ ਬਾਈ ਕਰਨਵੀਰ ਸਿੰਘ ਹੈਗੇ, ਆਪਾਂ ਗੱਲਬਾਤ ਕਰ ਲਾਂਗੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਟਿੱਪਣੀ ਤੁਹਾਡੇ ਅੱਜ ਦੇ ਜਿਹੜੇ ਆਏ ਰਿਜ਼ਲਟ, ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਨੇ ਉੱਨੀ ਹਜ਼ਾਰ ਛੇ ਸੌ ਵੀਹ ਵੋਟਾਂ ਆਪਾਂ ਨੂੰ ਪਈਆਂ ਜਾਗਦੀ ਜ਼ਮੀਰ ਨਾਲ, ਜਿਨ੍ਹਾਂ ਨੇ ਪੰਥ ਦਾ ਸਾਥ ਦਿੱਤਾ, ਪੰਥ ਦੇ ਸਾਂਝੇ ਉਮੀਦਵਾਰ ਭਾਈ ਮਨਦੀਪ ਸਿੰਘ ਜੀ, ਭਰਾਤਾ ਭਾਈ ਸੰਦੀਪ ਸਿੰਘ ਸਨੀ, ਜੋ ਪੰਥ ਵੱਲੋਂ ਸਾਂਝੇ ਉਮੀਦਵਾਰ ਉਤਾਰੇ ਗਏ ਸੀ ਜਿਮਨੀ ਚੋਣਾਂ 'ਚ, ਉਹਨਾਂ ਨੂੰ ਉੱਨੀ ਹਜ਼ਾਰ ਛੇ ਸੌ ਵੀਹ ਵੋਟਾਂ ਜਿਹੜੀਆਂ ਪਈਆਂ।
ਠੀਕ ਹੈ,
ਉਹਨਾਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ, ਵਰਕਰਾਂ ਨੇ ਮਿਹਨਤ ਕੀਤੀ ਆ, ਜੁਝਾਰੂ ਯੋਧਿਆਂ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਇਹ ਇੱਕ ਅੰਤ ਨਹੀਂ ਹੈ, ਸ਼ੁਰੂਆਤ ਹੈ ਜੀ।
ਠੀਕ ਹੈ ਜੀ।
ਇਹ ਹਾਰ ਨਹੀਂ ਅਸੀਂ ਮੰਨਦੇ, ਇੱਕ ਸ਼ੁਰੂਆਤ ਕੀਤੀ ਆ, ਦੋ ਹਜ਼ਾਰ ਸਤਾਈ ਅੱਗੇ ਆ।
ਹੂੰ
ਇਹ ਜਿਮਨੀ ਚੋਣਾਂ ਸੀ, ਜਿਮਨੀ ਚੋਣਾਂ 'ਚ ਸਰਕਾਰ ਦੇ ਬਰਾਬਰ ਤੇ ਖੜ੍ਹੇ ਆ, ਦੋ ਨੈਸ਼ਨਲ ਪਾਰਟੀਆਂ ਤੋਂ ਵੱਧ ਵੋਟ ਲਗਾਏ, ਤੀਜੇ ਨੰਬਰ ਤੇ ਆਏ ਆ।
ਹੂੰ ਠੀਕ ਹੈ।
ਮਿਹਨਤ ਕਰਾਂਗੇ ਅੱਗੇ ਹੋਰ ਆਉਣ ਵਾਲੇ ਦਿਨਾਂ 'ਚ ਤੇ ਦੋ ਹਜ਼ਾਰ ਸਤਾਈ 'ਚ ਜਿਹੜਾ ਹੈ ਆਪਾਂ ਵੱਡੀ ਜਿੱਤ ਹਾਸਲ ਕਰਾਂਗੇ।
ਜਿਸ ਤਰ੍ਹਾਂ ਭਾਈ ਮਨਦੀਪ ਸਿੰਘ ਜੀ ਦਾ ਵੀ ਬਿਆਨ ਆਇਆ, ਇਹ ਜਿਹੜੇ ਅੱਜ ਚੋਣ ਨਤੀਜਾ ਆਇਆ ਉਸ ਤੋਂ ਬਾਅਦ, ਕਿ ਇਹ ਮੇਰੀ ਹਾਰ ਨਹੀਂ, ਪੰਥ ਦੀ ਹਾਰ ਨਹੀਂ ਗੀ, ਅਸੀਂ ਦੋ ਹਜ਼ਾਰ ਚੋਣ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਲੈਕਸ਼ਨ ਲੜਾਂਗੇ, ਤਾਂ ਇਸ 'ਤੇ ਤੁਹਾਡਾ ਕੀ ਕਹਿਣਾ ਹੈ?
ਬਿਲਕੁਲ ਜੀ, ਇਹ ਜਿਵੇਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਜਿਮਨੀ ਚੋਣਾਂ ਨੇ ਤੇ ਜਿਮਨੀ ਚੋਣਾਂ 'ਚ ਤੁਹਾਨੂੰ ਪਤਾ ਹੀ ਸਰਕਾਰ ਪੂਰਾ ਸਰ- ਸਰਕਾਰੀ ਤੰਤਰ ਜਿਹੜਾ ਵਰਤਦੀ ਆ।
ਹੂੰ ਠੀਕ ਹੈ ਜੀ।
ਸਰਕਾਰੀ ਤੰਤਰ ਤਾਂ ਸਰਕਾਰ ਨੇ ਵਰਤਣਾ ਸੀ, ਦੂਜੀਆਂ ਰਵਾਇਤੀ ਪਾਰਟੀਆਂ ਨੇ ਵੀ ਆਪਦਾ ਫੁੱਲ ਜ਼ੋਰ ਲਾਇਆ ਸੀ। ਉਹਦਾ ਕਾਰਨ ਇੱਕੋ ਇੱਕ ਸੀ, ਕਿਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜੇ ਪੰਥ ਦੇ ਸਾਂਝੇ ਉਮੀਦਵਾਰ ਨੇ ਉਹਨਾਂ ਵੱਲੋਂ ਖਿਲਾਰੇ ਗਏ, ਉਹ ਕਿਤੇ ਜਿੱਤ ਨਾ ਜਾਵੇ, ਦੋ ਹਜ਼ਾਰ ਸਾਡੀ ਜਿਹੜਾ ਦੋ ਹਜ਼ਾਰ ਸਤਾਈ 'ਚ ਆ ਮੁਸ਼ਕਲਾਂ ਖੜੀਆਂ ਹੋਣਗੀਆਂ।
ਹੂੰ
ਜਿਹੜਾ ਡਰ ਆ ਨਾ ਭਾਈ ਅੰਮ੍ਰਿਤਪਾਲ ਸਿੰਘ ਤੋਂ, ਉਹ ਸਾਰਿਆਂ ਨੂੰ ਸਤਾ ਰਿਹਾ।
ਹੂੰ
ਤੇ ਉਹਨਾਂ ਨੇ ਰਲ ਮਿਲ ਕੇ ਜਿਹੜਾ ਉਹਨਾਂ ਦਾ ਇੱਕੋ ਸੀਗਾ ਕਿ ਭਾਈ ਮਨਦੀਪ ਸਿੰਘ ਨੂੰ ਹਰਾਉਣਾ ਕਿਸੇ ਵੀ ਤਰੀਕੇ ਨਾਲ।
ਠੀਕ ਹੈ, ਠੀਕ ਹੈ ਜੀ। ਮੇਰੇ ਖਿਆਲ ਦੇ ਵਿੱਚ ਜੇਕਰ ਆਪਾਂ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਹਲਕਾ ਖਡੂਰ ਸਾਹਿਬ ਤੋਂ ਜਿਹੜੇ ਵੱਡੇ ਮਾਰਜਨ ਜਿੱਤੇ, ਮੇਰੇ ਖਿਆਲ 'ਚ ਚਾਰ ਜਾਂ ਚਾਰ ਲੱਖ ਵੋਟਾਂ ਤੋਂ ਉੱਪਰ ਜਿੱਤੇ ਆ, ਤੇ ਤਿੰਨ ਸਾਲ ਤੋਂ ਉਹਨਾਂ ਨੂੰ ਐਨ ਐਸ ਏ ਜਿਹੜੀ ਲੱਗੀ ਹੋਈ ਉਹਨਾਂ 'ਤੇ ਮੇਰੇ ਖਿਆਲ 'ਚ ਤਿੰਨ ਸਾਲ ਤੋਂ ਉੱਪਰ ਹੋ ਗਿਆ।
ਬਿਲਕੁਲ ਜੀ, ਬਿਲਕੁਲ।
ਤੇ ਜਦੋਂ ਅੱਜ ਤੋਂ ਤਿੰਨ ਸਾਲ ਪਹਿਲਾਂ ਤਿੰਨ ਲੱਖ ਚਾਰ ਲੱਖ ਵੋਟਾਂ 'ਤੇ ਜਿੱਤਦੇ ਆ, ਤਾਂ ਕਿਤੇ ਆਪਾਂ ਕਹਿ ਸਕਦੇ ਹਾਂ ਪੰਥਕ ਉਮੀਦਵਾਰ ਜਿਹੜੇ ਹੈਗੇ ਆ, ਬੇਸ਼ੱਕ ਦੀ ਭਾਈ ਮਨਦੀਪ ਸਿੰਘ ਨੇ ਉਹ ਇੰਡੀਪੈਂਡੈਂਟ, ਉਹਨਾਂ ਨੇ ਆਜ਼ਾਦ ਵੀ ਜਿਹੜਾ ਕਹਿ ਸਕਦੇ ਉਹਨਾਂ ਕਾਗਜ਼ ਭਰੇ ਸੀਗੇ, ਤਾਂ ਇਹ ਕਹਿ ਸਕਦੇ ਹਾਂ ਵੀ ਜਿਹੜਾ ਵੱਡਾ ਫੇਰਬਦਲ ਹੋਇਆ ਰਿਜ਼ਲਟ ਦੇ ਵਿੱਚ, ਕਹਿ ਸਕਦੇ ਨਤੀਜਿਆਂ ਦੇ ਵਿੱਚ।
ਹੂੰ ਇਹਦੇ 'ਚ ਸਭ ਤੋਂ ਪਹਿਲੀ ਗੱਲ ਹੈ ਜੀ, ਭਾਈ ਅੰਮ੍ਰਿਤਪਾਲ ਸਿੰਘ ਵੀ ਆਜ਼ਾਦ ਖੜੇ ਸੀ, ਭਾਈ ਮਨਦੀਪ ਸਿੰਘ ਵੀ ਪੰਥ ਵੱਲੋਂ ਖੜੇ ਸਾਂਝੇ।
ਹੂੰ ਠੀਕ ਹੈ ਜੀ।
ਤੇ ਜਿਹੜਾ ਦੋ ਹਜ਼ਾਰ ਚੌਵੀ ਪਿਛਲੇ ਸਾਲ ਐਮਪੀ ਇਲੈਕਸ਼ਨ 'ਚ ਸੀ, ਉਹ ਇੱਕ ਉਹਦੇ 'ਚ ਆਪਾਂ ਨੂੰ ਚਲੋ ਸਿੰਪਥੀ ਵੋਟ ਵੀ ਪਈ ਆ, ਹਰ ਤਰ੍ਹਾਂ ਦੀ ਵੋਟ ਪਈ ਆ।
ਹੂੰ। ਠੀਕ ਹੈ ਜੀ।
ਇਹ ਜਿਹੜਾ ਇਸ ਟਾਈਮ ਸੀ ਬਾਈ ਇਲੈਕਸ਼ਨ ਸੀ, ਆਪਣੀ ਅਕਾਲੀ ਦਲ ਵਾਰਿਸ ਪੰਜਾਬ ਪਾਰਟੀ ਬਣਨ ਤੋਂ ਬਾਅਦ ਆਪਣੀ ਪਹਿਲੀ ਇਲੈਕਸ਼ਨ ਸੀ ਜਿਹਦੇ 'ਚ ਆਪਾਂ ਨਿੱਤ ਰਹੇ ਹਾਂ।
ਹੂੰ। ਠੀਕ ਹੈ ਜੀ।
ਤੇ ਉਸ ਹਿਸਾਬ ਨਾਲ ਜੇ ਦੇਖਿਆ ਜਾਵੇ ਤੇ ਆਪਣਾ ਉੱਨੀ ਹਜ਼ਾਰ ਜਿਹੜੀ ਵੋਟ ਪਈ ਆ, ਉੱਨੀ ਹਜ਼ਾਰ ਛੇ ਸੌ ਵੀਹ, ਬਹੁਤ ਮਿਹਨਤ ਕੀਤੀ ਆਪਾਂ ਤੇ ਸਾਲ ਤੋਂ ਘੱਟ ਸਮੇਂ ਦੇ ਵਿੱਚ ਵਿੱਚ ਜੇ ਕੋਈ ਪਾਰਟੀ ਆ ਇੰਨੀ ਵੋਟ ਬੈਂਕ ਲੈ ਗਈ ਆ, ਨਾ ਕੋਈ ਕੈਡਰ।
ਠੀਕ ਹੈ ਜੀ।
ਇਹਨਾਂ ਜਿਹੜੀਆਂ ਰਵਾਇਤੀ ਪਾਰਟੀਆਂ ਕੋਈ ਵੀ ਆ, ਸਾਰੀਆਂ ਦਾ ਕੈਡਰ ਕਿੰਨੇ ਸਾਲ ਪੁਰਾਣਾ ਤੁਸੀਂ ਸਾਰਿਆਂ ਨੂੰ ਪਤਾ ਹੀ ਆ, ਤੇ ਕੈਡਰ ਹੋਣਾ ਬੜਾ ਜ਼ਰੂਰੀ ਆ।
ਹੂੰ। ਹੂੰ।
ਤੇ ਆਪਾਂ ਅੱਗੇ ਆਉਣ ਵਾਲੇ ਦਿਨਾਂ 'ਚ ਹੋਰ ਮਿਹਨਤ ਕਰਕੇ ਜਿਹੜੇ ਕੈਡਰ ਆਪਦਾ ਵੱਡਾ ਕਰਾਂਗੇ ਤੇ ਦੋ ਹਜ਼ਾਰ ਸਤਾਈ 'ਚ ਜਿਹੜਾ ਪੰਜਾਬ ਪੂਰੇ ਭਰ 'ਚ ਆਪਾਂ ਜਿਹੜੀ ਆਪਦੀ ਸਰਕਾਰ ਬਣਾਉਂਦੀ।
ਹੂੰ। ਹੂੰ। ਭਾਈ ਸਾਹਿਬ ਜੀ, ਭਾਈ ਕਰਨਵੀਰ ਸਿੰਘ ਜੀ, ਇਹਨਾਂ ਜੋ ਚੋਣ ਨਤੀਜੇ ਅੱਜ ਆਏ ਆ, ਉਹ ਐਕਸਪੈਕਟੇਬਲ ਹੈ ਤੁਹਾਨੂੰ? ਇਹ ਹੈ ਸੀ ਵੀ ਇਸ ਤਰ੍ਹਾਂ ਹੋਊਗਾ ਕਿ ਜਾਂ ਨਹੀਂ ਸੀ? ਜੇ ਤੁਸੀਂ ਕਿਸ ਤਰ੍ਹਾਂ ਦੀ ਕਿਆਸ ਰਹੀਆਂ ਸੀਗੀਆਂ?
ਆਸ ਤਾਂ ਇਹਦੋਂ ਵੱਧ ਦੀ ਸੀ, ਜਿੱਤ ਦੀ ਆਸ ਸੀ, ਕਿਉਂਕਿ ਜਿਵੇਂ ਦੋ ਹਜ਼ਾਰ ਚੌਵੀ 'ਚ ਸਾਥ ਦਿੱਤਾ ਸੀਗਾ ਸੰਗਤਾਂ ਨੇ ਤਰਨਤਾਰਨ ਚੋਂ ਵੀ ਤੇ ਨੌ ਹਲਕੇ ਬਾਕੀ ਸਾਰੇ ਜਿਹੜੇ ਖਡੂਰ ਸਾਹਿਬ ਦੇ ਸੀ, ਜਿੱਤ ਦੀ ਆਸ ਸੀ, ਪੰਥ ਸਾਰਾ ਨਾਲ ਸੀ।
ਹੂੰ। ਹੂੰ। ਹੂੰ।
ਇਹ ਜਿਵੇਂ ਤੁਹਾਨੂੰ ਕਹਿ ਕੇ ਹਟਿਆ, ਸਰਕਾਰੀ ਤੰਤਰ ਵਰਤਦਾ ਉੱਥੇ। ਤੁਸੀਂ ਪਿੱਛੇ ਜੇ ਇੱਕ ਇਹਨਾਂ ਦੇ ਵੱਡੇ ਲੀਡਰ ਦਾ ਬਿਆਨ ਵੀ ਸੁਣਿਆ ਸੀ, ਸ਼ਾਮ ਦਾਮ ਡੰਡ ਭੇੜ ਸਭ, ਤੇ ਉਹ ਇਹਨਾਂ ਵਰਤੇ ਵੀ ਗਏ ਆ, ਆਪਣੇ ਸਿੰਘਾਂ ਤੇ ਵੀ ਪਰਚੇ ਵੀ ਪਾਏ ਆ, ਝੂਠੇ ਪਰਚੇ, ਗੱਡੀਆਂ ਨੂੰ ਅੱਗਾਂ ਵੀ ਲਾਈਆਂ ਆਪਣਿਆਂ ਨੂੰ, ਸਿੰਘਾਂ ਦੇ ਜਾਂਦਿਆਂ ਨੂੰ ਰਾਤ ਨੂੰ।
ਹੂੰ, ਬਿਲਕੁਲ। ਹੂੰ। ਹੂੰ। ਠੀਕ ਹੈ ਜੀ।
ਉਹਨਾਂ ਨੇ ਆਪਦਾ ਪੂਰਾ ਜ਼ੋਰ ਲਾਇਆ ਸੀ ਕਿਸੇ ਤਰੀਕੇ ਕਿਤੇ ਇਹਨਾਂ ਨੂੰ ਹਰਾਉਣ ਦਾ।
ਹੂੰ। ਠੀਕ ਹੈ ਜੀ। ਠੀਕ ਹੈ। ਜਿਵੇਂ ਆਪਾਂ ਇਹ ਗੱਲ ਕਰਦੇ ਹਾਂ ਵੀ ਹਾਰਨ ਦੇ ਕਾਰਨ ਕੀ ਸੀ, ਵੀ ਬੇਸ਼ੱਕ ਦੀ ਤੁਸੀਂ ਉਹ ਗੱਲ ਕਰਤੀ, ਆਮ ਆਦਮੀ ਪਾਰਟੀ ਦੀ ਵੀ ਗੱਲ ਕਰਤੀ ਹੈ ਜਾਂ ਮੌਜੂਦਾ ਸੱਤਾਧਾਰੀ ਧਿਰ, ਇੱਕ ਕਹਿ ਦਿੰਦੇ ਵੀ ਐਡਵਾਂਟੇਜ ਹੁੰਦਾ ਜਦੋਂ ਕੋਈ ਬਾਈ ਇਲੈਕਸ਼ਨ ਹੁੰਦੇ ਆ, ਮੈਕਸੀਮਮ ਮੇਰੇ ਹਿਸਾਬ ਸੇ ਨੱਬੇ ਪਰਸੈਂਟ ਤੋਂ ਉੱਪਰ ਜਿਹੜਾ ਜਿਹੜੀਆਂ ਮੌਜੂਦਾ ਧਿਰਾਂ ਉਹ ਜਿੱਤਦੀਆਂ ਹੈਗੀਆਂ, ਸੱਤਾਧਾਰੀ ਪਾਰਟੀ ਜਿਹੜੀ ਹੁੰਦੀ ਹੈ।
ਹੂੰ ਬਿਲਕੁਲ ਜੀ। ਹੂੰ
ਤਾਂ ਤੁਸੀਂ ਹਾਰਨ ਦੇ ਕਾਰਨ ਕੀ ਮੰਨਦੇ ਹੋ? ਕੋਈ ਮੌਜੂ ਜਿਹੜੇ ਅੰਦਰੂਨੀ ਕਾਰਨ ਵੀ ਰਹੇ ਆ, ਕੋਈ ਚੋਣ ਪ੍ਰਚਾਰ ਦੇ ਵਿੱਚ ਕਮੀ ਰਹਿ ਗਈ ਹੈ ਜਾਂ ਕੋਈ ਹੋਰ ਕਾਰਨ ਰਹੇ ਤੁਹਾਡੇ ਖਿਆਲ ਦੇ ਵਿੱਚ, ਜੇ ਤੁਹਾਡੇ ਪੱਖ ਤੋਂ ਗੱਲ ਕਰਦੇ ਹਾਂ?
ਪ੍ਰਚਾਰ ਦੀ ਪ੍ਰਚਾਰ ਦੀ ਗੱਲ ਕਰੀਏ ਤਾਂ ਆਪਾਂ ਇੱਕ ਮਹੀਨੇ ਦੇ ਵਿੱਚ ਹੁਣ ਜਿਹੜਾ ਪ੍ਰਚਾਰ ਕੀਤਾ, ਕੋਈ ਜ਼ਿਆਦਾ ਲੰਮਾ ਸਮਾਂ ਪ੍ਰਚਾਰ ਨਹੀਂ ਕੀਤਾ।
ਹੂੰ।
ਕਮੀ ਇਹ ਵੀ ਕਹਿ ਸਕਦੇ ਜੇ ਆਪਾਂ ਲੰਮਾ ਸਮਾਂ ਪਰ ਪਹਿਲਾਂ ਪ੍ਰਪੇਅਰ ਹੁੰਦੇ, ਲੋਕਾਂ ਦੇ ਵਿੱਚ ਵਿਚਰਦੇ ਤੇ ਥੋੜਾ ਵੱਧ ਹੋ ਸਕਦਾ ਆਪਾਂ ਜਿੱਤਦੇ, ਵੱਡੀ ਲੀਡ ਨਾਲ ਵੀ ਜਿੱਤਦੇ।
ਹੂੰ। ਹੂੰ। ਠੀਕ ਹੈ ਜੀ। ਹੂੰ।
ਤੇ ਬਾਕੀ ਮਿਹਨਤ ਸਾਡੇ ਸਾਰੇ ਵਰਕਰਾਂ ਨੇ ਬੜੀ ਕੀਤੀ ਆ, ਜਿੰਨੇ ਲੋਕਲ ਨੇ, ਚਾਹੇ ਪਾਸਿਓਂ ਆਪਾਂ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਸੀ, ਜ਼ੋਨ ਚਾਰਜ ਲਾਏ ਸੀ।
ਹੂੰ। ਠੀਕ ਹੈ ਜੀ।
ਤੇ ਮਿਹਨਤ ਜਿਹੜੀ ਆ ਉਹ ਤਾਂ ਚਲੋ ਰੰਗ ਭਾਗ ਲਿਆਉਂਦੀ ਆ, ਕਰਾਂਗੇ ਹੋਰ ਵੱਧ ਚੜ੍ਹ ਕੇ ਮਿਹਨਤ।
ਹੂੰ।
ਮੇਨ ਤਾਂ ਇਹ ਆ ਕਿ ਸਰਕਾਰੀ ਤੰਤਰ ਜਿਹੜਾ ਬੜਾ ਜ਼ਿਆਦਾ ਇੱਥੇ ਵਰਤਿਆ ਗਿਆ, ਤੁਸੀਂ ਸਾਰਿਆਂ ਨੇ ਦੇਖਿਆ ਹੀ ਆ ਕਵਰੇਜ ਕਰਦਿਆਂ ਵੀ, ਜਿਹੜਾ ਉਹਨਾਂ ਸ਼ੁਰੂ ਤੋਂ ਹੀ ਉਹਨਾਂ ਦਾ ਤਾਂ ਇੱਕ ਢੰਗ ਹੀ ਆ ਨਾ, ਤਰੀਕਾ ਇਹਨਾਂ ਨੇ ਸਰਕਾਰ ਨੇ ਬਣਾ ਲਿਆ ਹੋਇਆ।
ਹੂੰ।
ਉਹਨਾਂ ਜਦੋਂ ਸ਼ਰੇਆਮ ਬਿਆਨ ਵੀ ਸ਼ਰੇਆਮ ਦਿੱਤਾ ਤੇ ਸ਼ਰੇਆਮ ਮੀਡੀਆ 'ਚ ਵੀ ਬੋਲਦੇ ਆ,
ਹੂੰ।
ਹੂੰ
ਬਾਕੀ ਉਹਨਾਂ ਦਾ ਆਪਦਾ ਪਰਸਨਲ ਮੀਡੀਆ ਦਾ ਜੇ ਚਲੋ ਜਿਹੜੇ ਸਾਡੇ ਵੀਰ ਤੁਸੀਂ ਜਿਵੇਂ ਸਾਰੇ ਕਵਰੇਜ ਵੀ ਕਰਦੇ ਜੇ, ਪਰ ਸਰਕਾਰੀ ਮੀਡੀਆ ਵੀ ਬੜਾ ਹੈਗਾ ਜਿਹੜਾ ਵੱਧ ਚੜਾ ਕੇ ਦੱਸਦਾ, ਉਹ ਵੀ ਬੜਾ ਫਰਕ ਪੈਂਦਾ।
ਹੂੰ ਹੂੰ ਠੀਕ ਹੈ। ਲੋਕਾਂ ਨੇ ਕਿਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ, ਵਿਕਾਸ ਨੂੰ ਮੁੱਖ ਰੱਖਦਿਆਂ ਹੋਇਆਂ, ਜਾਂ ਮੌਜੂਦਾ ਸੱਤਾਧਾਰੀ ਪਾਰਟੀ ਕਰਕੇ, ਜਾਂ ਕਿਹੜੇ ਕਾਰਨਾਂ ਕਰਕੇ ਵੀ ਜਿਹੜੀਆਂ ਇਹ ਵੋਟ ਆ ਜਿਹੜੀ ਭਾਈ ਇਹ ਆਪਣੇ ਜਿਹੜੀ ਭਾਈ ਜਿਹੜੇ ਹਰਮੀਤ ਸਿੰਘ ਸੰਧੂ ਜਿੱਤੇ ਆ, ਤੇ ਉਹ ਕਿਸ ਕਾਰਨ ਕਰਕੇ ਜਿਹੜੀ ਵੋਟ ਉਹਨਾਂ ਨੂੰ ਪਾਈ ਗਈ ਆਮ ਆਦਮੀ ਪਾਰਟੀ?
ਇਹ ਵੀ ਆ ਕਿ ਲੋਕਾਂ ਨੂੰ ਚਲੋ ਇਹ ਆ ਕਿ ਸਰਕਾਰ ਆ, ਸਾਲ ਇੱਕ ਹੈਗੀ ਆ ਤੇ ਅਸੀਂ ਕੰਮ ਲੈ ਲਈਏ, ਕੰਮਾਂ ਨਾਲ ਵੀ ਆ, ਪਰ ਇਹਦਾ ਇਹ ਮਤਲਬ ਨਾ ਸਮਝੀਏ ਕਿ ਲੋਕ ਜਿਹੜੇ ਆ ਇਹਨਾਂ ਨੂੰ ਸਤਾਈ 'ਚ ਫਿਰ ਜਿਤਾ ਦੇਣਗੇ।
ਹੂੰ ਠੀਕ ਹੈ ਜੀ।
ਉਹਨਾਂ ਨੂੰ ਇਹ ਅਸੀਂ ਕੰਮ ਲੈ ਲਈਏ। ਸੜਕਾਂ ਤੁਸੀਂ ਦੇਖਿਆ, ਤੁਸੀਂ ਉਦਣ ਗਏ ਸੀਗੇ ਤੇ ਬਣੀਆਂ ਸੜਕਾਂ ਦੇ ਉੱਤੇ ਲੁੱਕ ਪਾਈ ਜਾ ਰਹੇ ਆ।
ਹੂੰ
ਉਹ ਵਿਖਾਵਾ ਲੋਕਾਂ ਨੂੰ ਵੀ ਚਲੋ ਇਹ ਹੁੰਦਾ ਕਿ ਸਰਕਾਰ ਹੈਗੀ ਉੱਤੇ ਤੇ ਇਹਨਾਂ ਤੋਂ ਅਸੀਂ ਕੰਮ ਲੈ ਲਈਏ ਸਾਲ ਇੱਕ।
ਹੂੰ
ਇਹਨਾਂ ਦੇ ਨਾਲ ਤੁਰੇ ਫਿਰਦੇ ਜਿਹੜੇ ਵਰਕਰ ਇਹਨਾਂ ਦੇ, ਉਹ ਕਹਿੰਦੇ ਕਿ ਅਸੀਂ ਇਹਨਾਂ ਨੂੰ ਵੋਟਾਂ ਨਹੀਂ ਪਾਉਂਦੇ।
ਹੂੰ ਠੀਕ ਹੈ ਜੀ। ਇੱਕ ਗੱਲ ਹੋਰ ਵੀ ਸਾਹਮਣੇ ਆਈ ਸੀ ਵੀ ਜਿਹੜੇ ਹੁਣ ਹਰਮੀਤ ਸਿੰਘ ਸੰਧੂ ਜਿੱਤੇ ਆ ਜਿਹੜੇ ਆਮ ਆਦਮੀ ਪਾਰਟੀ ਵੱਲੋਂ, ਜਿਹੜੇ ਪਿਛਲਾ ਜਿਹੜਾ ਪਿਛੋਕੜ ਸੀਗਾ ਅਕਾਲੀ ਦਲ ਵੱਲੋਂ ਸੀ, ਸ਼ਾਇਦ ਤਿੰਨ ਵੱਲ ਤਿੰਨ ਵਾਰੀ ਜਿਹੜੇ ਐਮ ਐਲ ਏ ਵੀ ਉੱਧਰੋਂ ਬਣਿਆ, ਚੌਥੀ ਵਾਰ ਹੁਣ ਜਿਹੜੇ ਜਿੱਤੇ ਹੈਗੇ ਬਣੇ ਹੈਗੇ ਆ।
ਹੂੰ ਹੂੰ ਹੂੰ
ਤਾਂ ਕਰੀਬ ਦੱਸਿਆ ਜਾ ਰਿਹਾ ਕਿ ਵੀਹ ਤੀਹ ਕਰੋੜ ਦੀ ਜਿਹੜੀ ਸਰਫ ਆਈ ਹੈ, ਉਹ ਸਰਫ 'ਚ ਪਾ ਕੇ ਭਗਵੰਤ ਮਾਨ ਨੇ ਉਹਨੂੰ ਧੋਤਾ ਹੈਗਾ ਕੈਂਡੀਡੇਟ ਨੂੰ। ਤਾਂ ਇਹ ਜਿੱਦਾਂ ਇਸ ਤਰ੍ਹਾਂ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ?
ਇਹ ਚੀਜ਼ ਇੱਕ ਹਾਸੋਹੀਣੀ ਆ, ਲੋਕਾਂ ਨੂੰ ਸਮਝਣੀ ਚਾਹੀਦੀ ਆ।
ਹੂੰ ਹੂੰ
ਜਿਹੜੇ ਉਮੀਦਵਾਰ ਇਹਨਾਂ ਨੇ ਅੱਜ ਐਮ ਐਲ ਏ ਇਹਨਾਂ ਦਾ ਬਣ ਗਿਆ, ਇਸੇ ਨੂੰ ਕਿਤੇ ਮਾੜਾ ਚੰਗਾ ਬੋਲਦੇ ਰਹੇ।
ਹੂੰ
ਇਹ ਭਗਵੰਤ ਮਾਨ ਦੀਆਂ ਇੱਕ ਹੁੰਦਾ ਕਿ ਆਪਾਂ ਗੱਲਾਂ 'ਚ ਕਹਿਣਾ, ਔਨ ਰਿਕਾਰਡ ਆ, ਮੀਡੀਆ 'ਚ ਰਿਕਾਰਡ ਆ, ਇਹ ਉਹਨਾਂ ਨੂੰ ਮਾੜਾ ਬੋਲਦੇ ਤੇ ਜੋ ਸੱਚਾਈ ਵੀ ਆ, ਚਿੱਟੇ ਦਾ ਕਿੰਨਾ ਕਾਰੋਬਾਰ ਉੱਥੇ ਚੱਲਦਾ ਰਿਹਾ ਤੇ ਸਾਰੇ ਤਰਨ ਤਾਰਨ ਵਾਲੇ ਆਪ ਜਾਣੀ ਜਾਣ, ਚਾਹੇ ਇਹਨਾਂ ਨੂੰ ਵੋਟ ਪਾਉਂਦੇ ਆ ਚਾਹੇ ਨਹੀਂ, ਸਾਰਿਆਂ ਨੂੰ ਪਤਾ ਉਹਨਾਂ ਨੇ ਉੱਥੇ ਉਹਨੇ ਕਿੰਨਾ ਬੇੜਾ ਗਰਕ ਨੌਜਵਾਨੀ ਦਾ ਕੀਤਾ ਉਸ ਬੰਦੇ ਨੇ।
ਹਾਂ, ਬੋਲਦੇ ਬਿਲਕੁਲ। ਹਾਂ, ਬਿਲਕੁਲ। ਹੂੰ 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 ਹੂੰ
ਇਹ ਕਿਸੇ ਤੋਂ ਲੁਕੋ ਨਹੀਂ ਹੈਗਾ।
ਠੀਕ ਹੈ ਜੀ। ਤਾਂ ਇਹਦੇ 'ਚ ਭਾਈ ਕਰਨਵੀਰ ਸਿੰਘ ਜੀ, ਆਪਾਂ ਇੱਕ ਗੱਲ ਹੋਰ ਵੀ ਸਾਹਮਣੇ ਆਉਂਦੀ, ਵੱਡੀ ਗੱਲ ਵੀ ਬੇਸ਼ੱਕ ਦੀ ਹਰਮੀਤ ਸਿੰਘ ਸੰਧੂ ਜਿਹੜੇ ਹੈਗੇ ਆਮ ਆਦਮੀ ਪਾਰਟੀ ਤੇ ਜਿੱਤ ਜਾਂਦੇ ਆ, ਕਰੀਬ ਆਪਾਂ ਜੇ ਗੱਲ ਕਰਦੇ ਹਾਂ ਤਾਂ ਮੇਰੇ ਖਿਆਲ ਦੇ ਵਿੱਚ ਜਿਹੜੀ ਬਿਆਲੀ ਹਜ਼ਾਰ ਛੇ ਸੌ ਉਣੰਜਾ ਵੋਟ ਪਾਈ ਹੈ, ਤਾਂ ਫਿਰ ਇਹ ਇਹਦਾ ਮਤਲਬ ਇਹ ਹੋਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਦੇ ਵਿੱਚ ਜਿਹੜੇ ਦਲ ਬਦਲੂ ਹੈਗੇ ਆ ਉਹ ਕੋਈ ਫੈਕਟਰ ਨਹੀਂ ਰੱਖਦੇ ਜੇ, ਜਿੱਧਰ ਮਰਜ਼ੀ ਜਾਓ, ਜੋ ਮਰਜ਼ੀ ਇਲਜ਼ਾਮਬਾਜ਼ੀ ਕਰੋ, ਕਿਸ ਤਰ੍ਹਾਂ ਦੇ ਮਰਜ਼ੀ ਬਿਆਨ ਦਿਓ, ਜਾਂ ਜਿਸ ਤਰ੍ਹਾਂ ਵੀ ਹੈਗਾ ਸਭ ਕੁਝ ਚੱਲਦਾ ਜੀ।
ਹੂੰ ਇਹ ਤੇ ਗੱਲ ਉਹ ਆ ਗਈ, ਜੇ ਦੂਜਿਆਂ ਨੂੰ ਤਾਂ ਆਪਾਂ ਮਾੜਾ ਚੰਗਾ ਬੋਲਣਾ ਤੇ ਆਪਦੇ ਵਾਰੀ ਸਾਫ ਸੁਥਰਾ ਉਹ ਕੰਮ ਹੋ ਗਿਆ।
ਹੂੰ ਠੀਕ ਹੈ ਜੀ।
ਉਹਨਾਂ ਜਦੋਂ ਤਾਂ ਉਧਰ ਸੀ ਉਦੋਂ ਮਾੜਾ, ਜਦੋਂ ਆਪਦੇ ਵੱਲ ਆ ਗਿਆ ਤਾਂ ਉਹ ਐ ਸਾਫ ਸੁਥਰਾ ਹੈ ਕਿ ਜਿਵੇਂ ਉਹ ਤੁਸੀਂ ਗੱਲ ਕਰਕੇ ਜਿਹੜੇ ਸਰਫ ਨਾਲ ਧੋ ਕੇ ਲਿਆਂਦਾ।
ਹੂੰ
ਤੇ ਇਹਨਾਂ ਨੇ ਪਿਛਲੇ ਬਾਈ ਇਲੈਕਸ਼ਨਾਂ 'ਚ ਵੀ ਐਵੇਂ ਕੀਤਾ, ਆਪਦੇ ਇਹਨਾਂ ਦੇ ਵਰਕਰ ਉਵੇਂ ਰਹਿ ਜਾਂਦੇ ਆ।
ਹੂੰ ਹੂੰ
ਉਹ ਇੱਕ ਮੁੰਡਾ ਸੀ ਜਿਹੜਾ ਇਹਨਾਂ ਨੇ ਵੈਸੇ ਤਾਂ ਜ਼ਿਆਦਾ ਜਾਣੇ ਸੀ, ਜਦੋਂ ਇਹਨਾਂ ਦੇ ਆਪਦੇ ਜਿਹੜੇ ਖਾਸ ਵਰਕਰ ਉਹਨਾਂ ਨੇ ਅਰਦਾਸ ਵੀ ਕੀਤੀ ਸੀ ਖੜ ਕੇ ਕਿ ਜੇ ਪਾਸਿਓਂ ਲਿਆਉਣਗੇ ਤੇ ਅਸੀਂ ਵਿਰੋਧ ਕਰਾਂਗੇ, ਪਰ ਉਹਨਾਂ ਨੂੰ ਇਹਨਾਂ ਨੇ ਕਿਸੇ ਨੂੰ ਚੇਅਰਮੈਨੀ ਦਾ ਲਾਲਚ ਦੇ ਦਿੱਤਾ, ਕਿਸੇ ਨੂੰ ਉਹ ਲਾਲਚਾਂ 'ਚ ਵੇਚ ਗਏ।
ਹੂੰ ਅੱਛਾ। ਹਾਂ। ਠੀਕ ਹੈ। ਹੂੰ। ਇਹ ਭਾਈ ਸਾਹਿਬ ਜੀ, ਇਹ ਬੜੇ ਵੱਡੀ ਬੜੀ ਵੱਡੀ ਚਰਚਾ ਹੈ ਵੀ ਇੱਕ ਕਿ ਮਹੀਨਾ ਡੇਢ ਮਹੀਨਾ ਪਹਿਲਾਂ ਇੱਕ ਕੈਂਡੀਡੇਟ ਆਉਂਦਾ ਹੈ, ਉਹ ਇਲੈਕਸ਼ਨ ਵੀ ਲੜਾਇਆ ਜਾਂਦਾ, ਉਹਨੂੰ ਜਿਤਾਇਆ ਵੀ ਜਾਂਦਾ, ਅਤੇ ਫਿਰ ਕਿਤੇ ਨਾ ਕਿਤੇ ਇਹ ਕਹਿ ਸਕਦੇ ਵੀ ਸਾਡੇ ਜਿਹੜੇ ਵਰਕਰ ਹੁੰਦੇ ਆ, ਜਿਹੜੇ ਅਹੁਦੇਦਾਰ ਹੁੰਦੇ ਆ, ਜਿਹੜੇ ਪਾਰਟੀ ਦੇ ਪੁਰਾਣੇ ਜਿਹੜੇ ਵਰਕਰ ਹੁੰਦੇ ਆ, ਤਾਂ ਉਹ ਉਹ ਫਿਰ ਉਹ ਫਿਰ ਕੀ ਇਸ ਤੁਸੀਂ ਕੀ ਸੋਚਦੇ ਜੀ?
ਇਹ ਤਾਂ ਇੱਕ ਉਹਨਾਂ ਵਰਕਰਾਂ ਨੂੰ ਵੀ ਸੋਚਣਾ ਚਾਹੀਦਾ ਕਿੰਨੀ ਕੁ ਉਹਨਾਂ ਦੀ ਔਕਾਤ ਆ, ਕਿੰਨੀ ਕੁ ਔਕਾਤ ਸਮਝਦੇ ਆ ਅਸਲ 'ਚ।
ਹੂੰ ਹੂੰ। ਸ਼ੁਰੂ ਦੇ ਵਿੱਚ ਵਿੱਚ ਸ਼ਾਇਦ ਇੱਕ ਦੋ ਮੀਟਿੰਗਾਂ ਵੀ ਹੋਈਆਂ ਸੀ ਮੇਰੇ ਖਿਆਲ ਦੇ ਵਿੱਚ, ਜਿੱਥੇ ਤੱਕ ਸ਼ਾਇਦ ਤੁਹਾਨੂੰ ਵੀ ਪਤਾ ਹੋਵੇ, ਦੋ ਤਿੰਨ ਮੀਟਿੰਗਾਂ ਹੋਈਆਂ ਸੀ ਉਹਨਾਂ ਦੇ, ਇਕੱਠ ਵਗੈਰਾ ਹੋਇਆ ਸੀਗਾ।
ਮੀਟਿੰਗਾਂ ਹੋਈਆਂ, ਇਹਨਾਂ ਦੀਆਂ ਮੀਟਿੰਗਾਂ ਕਾਫੀ ਚੱਲਿਆ, ਬਿਲਕੁਲ ਬਿਲਕੁਲ।
ਹਾਂ।
ਤੇ ਪਰ ਤੁਸੀਂ ਦੇਖਿਆ ਕਿਸੇ ਨੂੰ ਇਹਨਾਂ ਨੇ ਚੇਅਰਮੈਨੀਆਂ ਦੇ ਕੇ, ਕਿਸੇ ਨੂੰ ਗਨਮੈਨ ਦੇ ਕੇ ਜਾਂ ਜਿਪਸੀਆਂ ਦੇ ਕੇ ਮਨਾ ਲਿਆ, ਜਾਂ ਫਿਰ ਉਹ ਇੱਕ ਦੇ ਦੂਜੀਆਂ ਪਾਰਟੀਆਂ 'ਚ ਵੀ ਚਲ ਗਏ ਆ ਜਦ ਖੜ ਕੇ ਵੀ।
ਹੂੰ ਹੂੰ। ਠੀਕ ਹੈ, ਠੀਕ ਹੈ ਜੀ, ਠੀਕ ਹੈ। ਅਤੇ ਪ੍ਰਚਾਰ ਕਿਸ ਤਰ੍ਹਾਂ ਦਾ ਰਿਹਾ, ਕਿਸ ਕਿਸ ਵੱਲੋਂ ਰਿਹਾ ਪ੍ਰਚਾਰ?
ਪ੍ਰਚਾਰ ਜਿਹੜਾ ਸੰਗਤਾਂ ਵੱਲੋਂ ਬੜਾ ਵਧੀਆ ਸਾਥ ਮਿਲਿਆ, ਹੁੰਗਾਰਾ ਮਿਲਿਆ, ਸਤਿਕਾਰ ਜਿਹੜਾ ਸਭ ਤੋਂ ਵੱਡੀ ਗੱਲ ਆ, ਜਿੰਦੇ ਕੋਲ ਜਾਂਦੇ ਹਾਂ ਸਤਿਕਾਰ ਜਿਹੜਾ ਸਭ ਤੋਂ ਵੱਧ।
ਹੂੰ ਹੂੰ
ਇਹਨਾਂ ਨੂੰ ਭਾਵੇਂ ਉਹ ਮੂੰਹ ਤੇ ਬੋਲ ਕੇ ਸਾਡੇ ਕੋਲ ਇਹਨਾਂ ਲਈ ਗਾਲਾਂ ਵੀ ਕੱਢਦੇ ਸੀ, ਸਾਰਾ ਕੁਝ ਮਜਬੂਰੀ ਖਾਤਰ ਕੰਮਾਂ ਲਈ ਕਹਿ ਲਓ ਕਿ ਜੁੜੇ ਆ ਲੋਕੀ ਤੇ ਇਹਨਾਂ ਨੂੰ ਪਾਈਆਂ ਐਰਕੀ ਵੋਟਾਂ, ਜਿਵੇਂ ਤੁਹਾਨੂੰ ਕਿਹਾ ਸਤਾਈ 'ਚ ਨਹੀਂ ਪਾਉਂਦੇ।
ਹੂੰ ਹੂੰ
ਪਰ ਮੈਂ ਉਹਨਾਂ ਨਾਲ ਹੀ ਜਿਹੜੇ ਬਿਆਲੀ ਹਜ਼ਾਰ ਵੋਟ ਵੋਟਰਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਨੇ, ਉਹਨਾਂ ਨੂੰ ਇਹ ਵੀ ਕਹਿੰਦੇ ਆ, ਇਹਨਾਂ ਨੂੰ ਸਵਾਲ ਵੀ ਕਰਿਓ, ਵੋਟਾਂ ਤਾਂ ਤੁਸੀਂ ਪਾਤੀਆਂ ਜਿਤਾਤਾ।
ਹੂੰ ਹੂੰ
punjab ਯੂਨੀਵਰਸਿਟੀ ਅੱਜ punjab ਤੋਂ ਖੋਹਣ ਦੇ ਕਿਨਾਰੇ ਹੀ ਆ ਇੱਕ ਤਰ੍ਹਾਂ ਦੀ, ਉਹਦੇ ਤੇ ਵੀ ਸਵਾਲ ਕਰਨ ਇਹਨਾਂ ਤੋਂ ਕਿ ਉੱਥੇ ਵੀ ਬੋਲਣ ਕੁਛ।
ਹੂੰ। ਬਿਲਕੁਲ ਜੀ, ਬਿਲਕੁਲ ਜੀ।
ਇਹਨਾਂ ਦੀ ਸਰਕਾਰ ਆ, ਸਰਕਾਰ ਜਿਹੜੀ ਹੱਥੋਂ ਖੋਹਣ 'ਚ ਇਹਨਾਂ ਸਭ ਤੋਂ ਵੱਡਾ ਹੱਥ ਇਹਨਾਂ ਦਾ ਇਸ ਟਾਈਮ।
ਠੀਕ ਹੈ ਜੀ।
ਚਾਹੇ ਪੁਰਾਣੀਆਂ ਸਰਕਾਰਾਂ ਨੇ ਵੀ ਉਹ ਲਿਖ ਕੇ ਦੇਤਾ ਸੀ ਸਾਡੇ ਤੋਂ ਲੈ ਲਓ ਸੈਂਟਰ ਨੂੰ, ਪਰ ਉਦੋਂ ਖੋਹੀ ਨਹੀਂ ਗਈ, ਲੋਕਾਂ ਨੇ ਉਦੋਂ ਵੀ ਸੰਘਰਸ਼ ਕੀਤਾ।
ਹੂੰ
ਪਰ ਅੱਜ ਦੇ ਟਾਈਮ 'ਚ ਉਹਨਾਂ ਨੇ ਸੈਨੇਟ ਭੰਗ ਕਰਤੀ ਆ ਤੇ ਉੱਥੇ ਧਰਨਾ ਲੱਗਾ ਹੋਇਆ।
ਹੂੰ
ਉਹ ਇਹਨਾਂ ਦੀ ਸਰਕਾਰ, ਇਹਨਾਂ ਦਾ ਇੱਥੇ ਤਾਂ ਦਸ ਪੰਦਰਾਂ ਦਿਨ ਲੱਗ ਗਿਆ ਸੀ ਐਮ, ਤੇ ਉੱਥੇ ਇੱਕ ਦਿਨ ਨਹੀਂ ਜਾ ਕੇ, ਨਾ ਉਹਦੇ ਤੱਕ ਬਿਆਨ ਤੱਕ ਨਹੀਂ ਦਿੱਤਾ ਗਾ।
ਹੂੰ। ਨਾ ਐਮ ਐਲ ਏ ਗਏ ਉੱਥੇ, ਨਾ ਭਗਵੰਤ ਮਾਨ ਜੀ ਗਏ ਆ, ਨਾ।
ਐਮ ਐਲ ਏ ਗਏ ਆ, ਇੱਕ ਦੋ ਗਏ ਜਾਣ।
ਹਾਂ, ਜਿਹੜੇ ਸੈਨੇਟ ਮੈਂਬਰ ਸੀਗੇ ਜੇ ਉਹ ਗਏ ਸੀ ਉਹ।
ਗੱਲ ਗੱਲ ਜਿਵੇਂ ਤੁਹਾਨੂੰ ਮੈਂ ਉਦੋਂ ਵੀ ਕਹੀ ਸੀ ਹੜ੍ਹਾਂ ਦੇ ਟਾਈਮ ਤੇ, ਇੱਥੇ ਉਹ ਭੁੰਜੇ ਬਹਿ ਕੇ ਰੋਟੀਆਂ ਖਾਣ ਦਾ ਲੰਗਰ ਛਕਣ ਆ ਗਏ ਆ, ਉਹ ਇਹਨਾਂ ਦਾ ਕੰਮ ਉਹ ਥੋੜ੍ਹੀ ਆ।
ਹੂੰ ਹੂੰ
ਇਹਨਾਂ ਦਾ ਕੰਮ ਆ ਉਹਦੇ ਤੇ ਕੋਈ ਕਾਨੂੰਨ ਬਣਾਉਣ। ਹੜ੍ਹਾਂ ਤੇ ਵੀ ਇੰਨਾ ਜਿਹੜਾ ਨੁਕਸਾਨ ਹੋਇਆ ਕਿ ਉਹ ਖੁਦਾਈ ਕਰਨ, ਜਿਹੜੇ ਹੁਕਮ ਜਾਰੀ ਕਰਨੇ, ਜਿਹੜੇ ਜੇ ਤੁਹਾਡੇ ਹੱਥ 'ਚ ਕੁਰਸੀ ਆ ਜਾਂ ਪੈਨ ਦਿੱਤਾ ਉਹਦਾ ਵਰਤੋਂ ਕਰੋ।
ਹੂੰ ਹੂੰ
ਉੱਥੇ ਤੁਸੀਂ ਇਹ ਥੋੜ੍ਹੀ ਵਿਧਾਨ ਸਭਾ 'ਚ ਕੋਈ ਸੈਸ਼ਨ ਇਹ ਸਪੈਸ਼ਲ ਰੱਖੋ, ਇਹਦੇ ਤੇ ਸਪੈਸ਼ਲ ਇਜਲਾਸ ਰੱਖੋ, ਸੈਸ਼ਨ ਰੱਖੋ, ਬੁਲਾਓ ਉੱਥੇ ਸਾਰੇ ਵਿਚਾਰ ਕਰੋ।
ਹਾਂ। ਹੂੰ, ਸਪੈਸ਼ਲ ਇਜਲਾਸ ਰੱਖੋ। ਹੂੰ, ਮਤਾ ਪਾਓ।
ਉਹ ਆਦੇ ਉਲਾਲੇ ਵਾਸਤੇ ਤੇ ਦਿੱਲੀ ਤੱਕ ਧਰਨੇ ਤੇ ਪਹੁੰਚ ਗਏ ਆ
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਸਾਰੇ ਸਾਰੇ ਐਮ ਐਲ ਏ।
ਸਾਰੇ ਐਮ ਐਲ ਏ ਬਾਨਵੇਂ ਦੇ ਬਾਨਵੇਂ। ਹੁਣ ਤਾਂ ਫਿਰ ਤਰਾਨਵੇਂ ਦੇ ਚੌਥਾ ਇੱਕ ਹੋਰ ਵੱਧ ਗਿਆ, ਚੁਰਾਨਵੇਂ ਹੋ ਗਏ ਆ, ਦੋ ਹੋਰ ਵੱਧ ਗਏ ਆ, ਤੇ ਨਾਲ ਜਿਹੜੇ ਇਹਨਾਂ ਦੇ ਐਮਪੀ ਵੀ ਆ, ਉਹ ਐਮਪੀ ਇੱਕ ਦੋ ਗਏ ਵੀ ਉੱਥੇ, ਪਰ ਜਾਣ ਨਾ ਇਕੱਲਿਆਂ ਨਾਲ ਗੱਲ, ਉਹ ਤਾਂ ਸਾਰੀ ਸੰਗਤ ਵੀ ਜਾਂਦੀ ਆ, ਹੋਰ ਲੋ ਸਾਰੇ punjab ਭਰ ਚ ਉੱਦਣ ਗਏ ਆ ਲੋਕੀ।
ਹੂੰ ਹੂੰ। ਬਿਲਕੁਲ ਜੀ, ਬਿਲਕੁਲ। ਹੂੰ। ਠੀਕ ਹੈ ਜੀ। ਅਤੇ ਭਗਵੰਤ ਮਾਨ ਜੀ ਵੀ ਕਹਿੰਦੇ ਵੀ ਅਸੀਂ ਹਾਈ ਕੋਰਟ ਹਾਈ ਕੋਰਟ 'ਚ ਜਾਵਾਂਗੇ ਇਸ ਮਸਲੇ 'ਤੇ, ਕਹਿ ਰਹੇ।
ਗੱਲ ਤਾਂ ਹੈ ਨਾ, ਸਾਲ ਹੋ ਗਿਆ, ਪਿਛਲੇ ਸੌ ਦਿਨ ਚੱਲਿਆ ਧਰਨਾ, ਪਿਛਲੇ ਦਿਨ ਵੀ ਸਾਥ ਵਾਲਿਆਂ ਨੇ ਬੈਠੇ ਸਾਰੇ ਰਲ ਮਿਲ ਕੇ ਬੈਠੇ ਸੀ, ਸੌ ਦਿਨ ਉਦੋਂ ਵੀ ਚੱਲਿਆ, ਉਦੋਂ ਵੀ ਜਾ ਕੇ ਤਾਂ ਇਹ ਇਹਨਾਂ ਦੇ ਉਹ ਜਿਹੜੇ ਦੋ ਤਿੰਨ ਹੋਣ ਜਾਂਦੇ ਉਦੋਂ ਵੀ ਹੋ ਕੇ ਆਏ ਸੀਗੇ।
ਹੂੰ ਬਿਲਕੁਲ ਜੀ। ਹਾਂਜੀ।
ਕੀਤਾ ਕੀ ਆ? ਗੱਲ ਤਾਂ ਇਹ ਹੈ ਨਾ।
ਹੂੰ, ਠੀਕ ਹੈ ਜੀ। ਸੁਣਨ ਵਾਲਿਆਂ ਨੂੰ ਅਖੀਰ 'ਚ ਕੀ ਕਹਿਣਾ ਚਾਹੋਗੇ?
ਸੁਣਨ ਵਾਲਿਆਂ ਨੂੰ ਇਹ ਹੈ, ਸਭ ਅਖੀਰ ਤੇ ਫਿਰ ਧੰਨਵਾਦ ਕਰਦੇ ਹਾਂ ਤਰਨਤਾਰਨ ਦੇ ਲੋਕਾਂ ਦਾ ਜਿਨ੍ਹਾਂ ਨੇ ਸਾਥ ਦਿੱਤਾ, ਤੇ ਪੰਜਾਬ ਭਰ ਤੋਂ ਵਿਦੇਸ਼ ਤੋਂ ਜਿਹੜੇ ਸੰਗਤਾਂ ਨੇ ਸਹਿਯੋਗ ਦਿੱਤਾ, ਅਰਦਾਸ ਬੇਨਤੀਆਂ ਕੀਤੀਆਂ, ਸਭ ਤੋਂ ਸ਼ੁਕਰਗੁਜ਼ਾਰ ਹਾਂ ਸੱਚੇ ਪਾਤਸ਼ਾਹ ਦਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਓਟ ਆਸਰਾ, ਜਿਨ੍ਹਾਂ ਦੇ ਸਦਕਾ ਅਸੀਂ ਇਸ ਜੰਗ ਦੇ ਵਿੱਚ ਮੈਦਾਨ 'ਚ ਕੁੱਦੇ ਸਾਂ। ਤੇ ਆਉਣ ਵਾਲੇ ਦਿਨਾਂ 'ਚ ਫਿਰ ਜਿਹੜਾ ਸੰਘਰਸ਼ ਇਹ ਜਾਰੀ ਰਹੇਗਾ ਸਾਡਾ, ਦੋ ਹਜ਼ਾਰ ਸਤਾਈ 'ਚ ਜਿਹੜਾ ਅਸੀਂ ਜਿੱਤ ਪ੍ਰਾਪਤ ਕਰਾਂਗੇ। ਨਾਲ ਹੀ ਇਹ ਇਕੱਲਾ ਸੰਘਰਸ਼ ਸਾਡਾ ਦੋ ਹਜ਼ਾਰ ਸਤਾਈ ਵਾਸਤੇ ਨਹੀਂ ਗਾ, ਇਹ ਪੰਜਾਬ ਵਾਸਤੇ, ਪੰਜਾਬ ਵਾਸਤੇ ਜਿੰਨਾ ਚਿਰ ਜਿਉਂਦੇ ਹਾਂ ਤੇ ਸੰਘਰਸ਼ ਲੜਦੇ ਰਵਾਂਗੇ।
ਹੂੰ।
ਇਕੱਲਾ ਵੋਟਾਂ ਦਾ ਸੰਘਰਸ਼ ਨਹੀਂ ਗਾ, ਪੰਜਾਬ ਦੇ ਲਈ ਆ, ਪੰਜਾਬ ਦੇ ਹੱਕਾਂ ਦੇ ਲਈ ਆ, ਪੰਜਾਬ ਨੂੰ ਆਪਦੇ ਹੱਕ ਦਵਾ ਕੇ ਰਵਾਂਗੇ।
ਠੀਕ ਹੈ। ਸੇਵਾ ਵੀ ਆਉਣ ਵਾਲੇ ਦਿਨਾਂ 'ਚ ਚੱਲਦੀ ਰਹੂਗੀ ਹੜ੍ਹਾਂ ਦੀ?
ਬਿਲਕੁਲ ਹੀ ਹੜ੍ਹਾਂ ਦੀ ਸੇਵਾ ਜਿਹੜੀ ਆ, ਜਾਣਕਾਰੀ ਚਲੋ ਸੋਸ਼ਲ ਮੀਡੀਆ ਤੇ ਅਸੀਂ ਘੱਟ ਦਿੱਤੀ ਆ, ਕਿਉਂਕਿ ਤਰਨਤਾਰਨ ਦੇ ਵਿੱਚ ਨਾਲ ਸੀ ਇੱਥੇ ਸਾਡੇ ਸਿੰਘ ਜਿਹੜੇ ਆ, ਮਹਾਂਵੀਰ ਸਿੰਘ ਹੋਣੀ, ਡਾਕਟਰ ਜਗਦੇਵ ਸਿੰਘ, ਗੁਰਦੀਪ ਸਿੰਘ ਸੇਵਾ ਕਰਦੇ ਪਏ ਸੀ।
ਆਪਾਂ ਕਰਾਂਗੇ ਜ਼ਰੂਰ। ਹੂੰ। ਠੀਕ ਹੈ ਜੀ।
ਤੇ ਜਾਣਕਾਰੀ ਆਉਣ ਵਾਲੇ ਦਿਨਾਂ ਜੋ ਸੇਵਾ ਹੈ ਤੁਹਾਨੂੰ ਇੱਕ ਦੋ ਦਿਨਾਂ 'ਚ ਦੱਸਾਂਗੇ ਕੀ ਕੀ ਸੇਵਾ ਕੀਤੀਆਂ ਨੇ ਅਸੀਂ ਤੇ ਆਉਣ ਵਾਲੇ ਦਿਨਾਂ 'ਚ ਕੀ ਕਰਨੀਆਂ ਨੇ ਜੀ।
ਠੀਕ ਹੈ। ਠੀਕ ਹੈ ਜੀ।
ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤਾਂ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਸਾਡਾ ਚੈਨਲ ਸਾਡੀ ਧਰਤੀ ਕੱਢਤਾ ਸੀਗਾ, Sadi Dharti Sade Lok ਚੈਨਲ, ਉਸ ਤੋਂ ਬਾਅਦ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਇਹ ਸਾਰੀ ਵਿਚਾਰ ਚਰਚਾ ਅਸੀਂ ਕੀਤੀ ਹੈ ਬਾਈ ਕਰਨਵੀਰ ਸਿੰਘ ਮੇਰੇ ਨਾਲ ਸਨ, I T ਜਿਹੜੇ ਪੰਜਾਬ ਤੋਂ ਇੰਚਾਰਜ ਨੇ। ਤਾਂ ਅਸੀਂ ਵੱਡੇ ਸਵਾਲ ਹੈਗੇ ਆ ਕਿ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਜਿਹੜੀ ਹਾਰੀ ਹੈਗੀ ਉਹ ਕਿਉਂ ਕਾ ਹਾਰੀ ਹੈਗੀ, ਉਹਦੇ 'ਤੇ ਸਾਰੀ ਅਸੀਂ ਵਿਚਾਰ ਚਰਚਾ ਕੀਤੀ ਹੈਗੀ। ਤਾਂ ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਕਰਨਾ, ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।